ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਸਾਨੂੰ ਸਾਡੇ ਗੁਰਾਂ ਦਾ ਆਦੇਸ਼ ਹੈ, ਆਗਿਆ ਭਈ ਅਕਾਲ ਕੀ ਤਭੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰਾਂ ਦੀ ਪ੍ਰਗਟ ਦੇਹ ਮੰਨਣਾ ਹਰ ਸਿੱਖ ਦਾ ਫਰਜ਼ ਹੈ ਤੇ ਅਗਰ ਸੱਚਾ ਸਿੱਖ ਨਤਮਸਤਕ ਹੁੰਦਾ ਹੈ ਤਾਂ ਸਿਰਫ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਹੀ ਨਤਮਸਤਕ ਹੁੰਦਾ ਹੈ। ਪਰ ਅੱਜ ਵੀ ਬਹੁਤ ਸਾਰੇ ਅਜਿਹੇ ਲੋਕ ਹੈ ਨੇ ਜੋ ਜਾਣੇ ਅਣਜਾਣੇ ਕੁਝ ਅਜਿਹੀਆਂ ਗਲਤੀਆਂ ਕਰਦੇ ਨੇ ਕਿ ਉਹ ਦੇਹਧਾਰੀਆਂ ਦੇ ਪਿੱਛੇ ਲੱਗ ਜਾਂਦੇ ਨੇ, ਡੇਰਾਵਾਦ ਦੇ ਪਿੱਛੇ ਲੱਗ ਜਾਂਦੇ ਨੇ। ਦੇਹਧਾਰੀ ਤਾਂ ਦੇਹਧਾਰੀ, ਉਹਨਾਂ ਦੇ ਨਾਲ ਜਾਨਵਰਾਂ ਤੱਕ ਨੂੰ ਮੱਥੇ ਟੇਕਣ ਲੱਗ ਪੈਂਦੇ ਨੇ। ਇੱਕ ਵੀਡੀਓ ਬਹੁਤ ਵਾਇਰਲ ਹੋਈ ਹੈ ਜਿਸ ਦੇ ਵਿੱਚ ਇੱਕ ਬਜ਼ੁਰਗ ਸਿੰਘ ਬੈਠਾ ਹੈ, ਨਾਲ ਕੁੱਤਾ ਵੀ ਪਿਆ ਹੋਇਆ ਹੈ ਤੇ ਲੋਕੀ ਚੜਾਵੇ ਚੜਾਈ ਜਾਂਦੇ ਨੇ, ਮੱਥੇ ਟੇਕੀ ਜਾਂਦੇ ਨੇ। ਹੁਣ ਤੁਸੀਂ ਇਸ ਨੂੰ ਸ਼ਰਧਾ ਕਹੋਗੇ, ਆਸਥਾ ਕਹੋਗੇ ਜਾਂ ਪਖੰਡ, ਤੁਸੀਂ ਆਪ ਤੈਅ ਕਰੋ। ਗੁਰਪਿਆਰਿਓ, ਅਸੀਂ ਕਿਸੇ ਦੇ ਖਿਲਾਫ ਨਹੀਂ ਹਾਂ, ਪਰ ਹਾਂ ਅਸੀਂ ਸਮੇਂ-ਸਮੇਂ ਸਿਰ ਇਹ ਜ਼ਰੂਰ ਯਾਦ ਕਰਵਾਉਣਾ ਆਪਣਾ ਫਰਜ਼ ਸਮਝਦੇ ਹਾਂ ਕਿ ਸਾਨੂੰ ਸਾਡੇ ਸਿਧਾਂਤ ਕੀ ਕਹਿੰਦੇ ਨੇ, ਸਾਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਸੂਲ ਕੀ ਕਹਿੰਦੇ ਨੇ, ਸਾਨੂੰ ਕਿਸ ਮਰਿਆਦਾ ਦੇ ਵਿੱਚ ਰਹਿਣਾ ਹੈ। ਉਰੇ ਜਿੰਨੀ ਗਲਤੀ ਉਸ ਸੰਗਤ ਦੀ ਜਾਂ ਆਵਾਮ ਦੀ ਹੈ ਜੋ ਆ ਕੇ ਕਿਸੇ ਦੇ ਸਾਹਮਣੇ ਮੱਥੇ ਟੇਕਦੀ ਹੈ, ਕਿਸੇ ਦੇ ਸਾਹਮਣੇ ਚੜਾਵੇ ਚੜਾਉਂਦੀ ਹੈ, ਉਨੀ ਹੀ ਗਲਤੀ ਉਹਨਾਂ ਦੇਹਧਾਰੀਆਂ ਦੀ ਵੀ ਹੈ ਜੋ ਆਪਣੇ ਆਪ ਨੂੰ ਰੱਬ ਦਾ ਰੂਪ ਸਮਝਣ ਦੀ ਗਲਤੀ ਕਰਦੇ ਨੇ, ਆਪਣੇ ਆਪ ਨੂੰ ਰੱਬੀ ਸਰੂਪ ਸਮਝਣ ਲੱਗ ਪੈਂਦੇ ਨੇ। ਕਿਉਂਕਿ ਜੇਕਰ ਅਜਿਹੀ ਰੱਬੀ ਰੂਹ ਕਿਤੇ ਵੀ ਹੋਵੇ ਤਾਂ ਉਹ ਦਿਖਾਵੇ ਨਹੀਂ ਕਰਦੀ, ਉਸ ਦਾ ਔਰਾ ਹੀ ਇੰਨਾ ਹੁੰਦਾ ਹੈ ਕਿ ਦੁਨੀਆ ਆਪ ਉਸ ਸਥਾਨ ਤੇ ਖਿੱਚੀ ਚਲੀ ਜਾਵੇਗੀ, ਪਰ ਉਹ ਰੱਬੀ ਰੂਹ ਨਾ ਤਾਂ ਕਿਸੇ ਨੂੰ ਆਪਣੇ ਪੈਰੀ ਪਾਵੇਗੀ, ਨਾ ਚੜਾਵੇ ਚੜਵਾਵੇਗੀ। ਕਿਉਂਕਿ ਜੋ ਪਰਮਾਤਮਾ ਦੇ ਨਾਲ ਜੁੜੇ ਹੁੰਦੇ ਨੇ, ਜਿਹਨਾਂ ਨੂੰ ਪਰਮਾਤਮਾ ਦੀ ਲਿਵ ਲੱਗੀ ਹੁੰਦੀ ਹੈ, ਉਹਨਾਂ ਨੂੰ ਕਾਮ, ਕ੍ਰੋਧ, ਲੋਭ, ਮੋਹ, ਧਨ, ਜਾਇਦਾਦ, ਸੰਪਤੀ ਇਹਨਾਂ ਦੇ ਨਾਲ ਕੋਈ ਲਗਾਵ ਨਹੀਂ ਹੁੰਦਾ। ਤੇ ਜਿਹਨਾਂ ਨੂੰ ਇਹਨਾਂ ਦੇ ਨਾਲ ਲਗਾਵ ਹੈ ਉਹ ਫਿਰ ਚੋਲਿਆਂ ਦੇ ਵਿੱਚ ਸੰਤ ਮਹਾਂਪੁਰਖ ਘੱਟ ਤੇ ਆਵਾਮ ਨੂੰ ਮੂਰਖ ਬਣਾਉਣ ਵਾਲੇ ਜ਼ਿਆਦਾ ਹੁੰਦੇ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।